ਮੁਲਾਜ਼ਮ ਜਥੇਬੰਦੀਆਂ ਦੀ ਸੀਐਮ ਭਗਵੰਤ ਸਿੰਘ ਮਾਨ ਨਾਲ ਮੀਟਿੰਗ ਤੋਂ ਕੀ ਖਫਾ ਨੇ ਮੁਲਾਜ਼ਮ? ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਸਰਕਾਰ ਕਿੰਨੀ ਕੁ ਸੰਜੀਦਗੀ ਨਾਲ ਕਰ ਰਹੀ ਹੈ ਵਿਚਾਰ? ਮੁਲਾਜ਼ਮਾਂ ਨੇ ਮੀਟਿੰਗ ਤੋਂ ਬਾਅਦ ਦੀ ਵਿਥਿਆ ਬਾਰੇ ਕੀ ਕਿਹਾ? ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ Mind Kosh ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਇੱਕ ਇਨਫੋਰਮੇਟਿਵ ਪਲੇਟਫਾਰਮ ਹੈ ਜਿਸ ਦੇ ਵਿੱਚ ਜੌਬ ਅਲਰਟਸ, ਨੋਟੀਫਿਕੇਸ਼ਨ ਅਤੇ ਹੋਰ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਮੁਲਾਜ਼ਮ ਜਥੇਬੰਦੀਆਂ ਨੂੰ ਜਦੋਂ ਸੀਐਮ ਭਗਵੰਤ ਸਿੰਘ ਮਾਨ ਜੀ ਦੇ ਨਾਲ ਮੀਟਿੰਗ ਦਾ ਸੱਦਾ ਮਿਲਿਆ ਤਾਂ ਪਹਿਲਾਂ ਮੁਲਾਜ਼ਮਾਂ ਨੇ ਆਪਣੀ ਇੱਕ ਵਰਚੁਅਲ ਮੀਟਿੰਗ 'ਚ ਇਹ ਤੈਅ ਕੀਤਾ ਕਿ ਮੀਟਿੰਗ 'ਚ ਜਾਣਾ ਚਾਹੀਦਾ ਹੈ ਜਾਂ ਨਹੀਂ। ਫਿਰ ਇਹ ਸਹਿਮਤੀ ਬਣੀ ਕਿ ਜਾਣਾ ਚਾਹੀਦਾ ਹੈ, ਕਿਉਂਕਿ 1 ਤੋਂ 1.5 ਸਾਲ ਹੋ ਗਿਆ ਮੁਲਾਜ਼ਮਾਂ ਵੱਲੋਂ ਸੀਐਮ ਭਗਵੰਤ ਸਿੰਘ ਮਾਨ ਜੀ ਦੇ ਨਾਲ ਮੀਟਿੰਗ ਮੰਗਦਿਆਂ, ਧਰਨੇ ਰੈਲੀਆਂ ਕਰਦੇ, ਪਰ ਇੱਕ ਡੈਡਲੌਕ, ਇੱਕ ਖਲਾਅ ਦੀ ਸਥਿਤੀ ਬਣੀ ਹੋਈ ਸੀ। ਇਸ ਡੈਡਲੌਕ ਨੂੰ ਤੋੜਨ ਲਈ, ਇਸ ਖਲਾਅ ਨੂੰ ਭਰਨ ਦੇ ਲਈ ਮੀਟਿੰਗ ਕੀਤੀ ਗਈ। ਇਹ ਗੱਲ ਸੁਖਾਵੀ ਦਿਸਦੀ ਹੈ ਕਿ ਹੁਣ ਸੀਐਮ ਭਗਵੰਤ ਸਿੰਘ ਮਾਨ ਜੀ ਨੇ ਆਪ ਮੁਲਾਜ਼ਮਾਂ ਨਾਲ ਟੇਬਲ ਟਾਕ ਕੀਤੀ। ਉਹ ਚਾਹੇ ਪਿਛਲੀਆਂ ਚੋਣਾਂ ਦੇ ਨਤੀਜਿਆਂ ਦਾ ਡਰ ਹੋਵੇ ਜਾਂ ਆਉਣ ਵਾਲੀਆਂ ਜਲੰਧਰ ਪੱਛਮੀ ਜਿਮਨੀ ਚੋਣਾਂ 'ਚ ਰੈਲੀਆਂ ਨਾ ਕਰ ਸਕਣ ਮੁਲਾਜ਼ਮ ਤੇ ਕੋਈ ਨੀਤੀ ਹੋਵੇ, ਗੱਲ ਕੁਝ ਵੀ ਹੋਵੇ, ਮੁਲਾਜ਼ਮ ਜਥੇਬੰਦੀਆਂ ਦੀ meeting CM Bhagwant Singh Mann ji ਦੇ ਨਾਲ ਹੋ ਨਿਬੜੀ। ਪਰ ਮੀਟਿੰਗ 'ਚ ਜੋ ਮੁਲਾਜ਼ਮਾਂ ਨੇ ਦੱਸਿਆ ਕਿ ਮਾਹੌਲ ਬਹੁਤਾ ਸੁਖਾਵਾ ਪ੍ਰਤੀਤ ਨਹੀਂ ਹੋਇਆ। ਬਾਰ-ਬਾਰ ਚੈਕਿੰਗ ਕਰਨਾ, ਨਾਮ ਦੁਹਰਾਣੇ, ਪਤੇ ਲਿਖਣੇ, ਇਹ ਆਮ ਰੂਟੀਨ ਹੋ ਸਕਦਾ ਹੈ, ਪਰ ਬਾਰ-ਬਾਰ ਇੱਕੋ ਤਰ੍ਹਾਂ ਦੀ ਚੈਕਿੰਗ ਤੋਂ ਨਾ ਖੁਸ਼ ਪ੍ਰਤੀਤ ਹੋਏ ਮੁਲਾਜ਼ਮ। ਲੇਕਿਨ ਇਹ ਸਭ ਦੇ ਬਾਬਤ ਮੁਲਾਜ਼ਮ ਜਥੇਬੰਦੀਆਂ ਦੇ ਲੀਡਰਾਂ ਨੇ ਕਿਹਾ ਕਿ ਇੱਕ ਲੰਬੇ ਸਮੇਂ ਬਾਅਦ ਸੀਐਮ ਭਗਵੰਤ ਸਿੰਘ ਮਾਨ ਜੀ ਦੇ ਨਾਲ ਜੋ ਮੀਟਿੰਗ ਹੋਈ, ਉਸ ਤੋਂ ਸਾਨੂੰ ਇੱਕ ਆਸ ਹੈ, ਇੱਕ ਆਸ ਬੱਝੀ ਹੈ, ਕਿਉਂਕਿ ਸੀਐਮ ਭਗਵੰਤ ਸਿੰਘ ਮਾਨ ਜੀ ਨੇ ਮੁਲਾਜ਼ਮ ਜਥੇਬੰਦੀਆਂ ਦੇ ਲੀਡਰਾਂ ਨੂੰ 25 ਜੁਲਾਈ ਦੀ ਚੰਡੀਗੜ੍ਹ ਮੀਟਿੰਗ ਦਿੱਤੀ ਹੈ। ਜਲੰਧਰ ਚੋਣਾਂ ਤੋਂ ਬਾਅਦ ਸੀਐਮ ਭਗਵੰਤ ਸਿੰਘ ਮਾਨ ਜੀ ਦਾ ਕਹਿਣਾ ਹੈ ਕਿ ਚਾਹੇ ਦੁਪਹਿਰ ਬਾਅਦ ਤੱਕ ਵੀ ਬਹਿ ਕੇ ਮੁਲਾਜ਼ਮਾਂ ਦੀਆਂ ਮੰਗਾਂ ਦਾ ਨਿਪਟਾਰਾ ਕਰਨਾ ਪਵੇ ਤਾਂ ਉਹ ਜ਼ਰੂਰ ਬੈਠਣਗੇ। ਇਸ ਤੋਂ ਮੁਲਾਜ਼ਮ ਜਥੇਬੰਦੀਆਂ ਨੂੰ ਇੱਕ ਆਸ ਦੀ ਕਿਰਨ ਜ਼ਰੂਰ ਦਿਖਾਈ ਦਿੱਤੀ ਹੈ ਕਿ ਮੁਲਾਜ਼ਮਾਂ ਦੀਆਂ ਮੰਗਾਂ ਤੇ 25 ਜੁਲਾਈ ਨੂੰ ਕੋਈ ਠੋਸ ਕਦਮ ਜ਼ਰੂਰ ਚੁੱਕਿਆ ਜਾਵੇਗਾ। ਤੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤੋ thank you.